ਡੇਰਾ ਬਾਬਾ ਗੁਸਾਈ ਵਾਲੇ ਮਹੰਤਾ ਦੀ ਜੈ। ਅੱਜ ਡੇਰਾ ਬਾਬਾ ਗੁਸਾਈਆਣਾ ਮਹੰਤ ਸ਼੍ਰੀ ਧਨਰਾਜ ਗਿਰ ਜੀ ਇੱਕ ਹਜ਼ਾਰ ਅੱਠ, ਉਹਨਾਂ ਦਾ ਅੱਜ ਜਨਮ ਦਿਨ ਹੈ ਅਤੇ ਜਨਮ ਦਿਨ ਮਨਾਉਣ ਦੇ ਲਈ ਅੱਜ ਹੈਪੀ ਵਰਮਾ ਤੇ ਹੋਰ ਰਾਮਲੀਲਾ ਕਮੇਟੀ ਦੇ ਜੋ ਅ, ਕਲਾਕਾਰ ਨੇ, ਉਹ ਵੀ ਅੱਜ ਪਹੁੰਚੇ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਪਹਿਲਾਂ ਹੈਪੀ ਵਰਮਾ ਜੀ ਨਾਲ ਗੱਲ ਕਰ- ਕਰਦੇ ਆ। ਹੈਪੀ ਜੀ, ਤੁਸੀਂ ਸ਼ਹਿਰ ਦੇ ਗਿਆਰਾਂ ਸੌ ਦੇ ਕਰੀਬ ਲੋਕਾਂ ਦਾ ਜਨਮ ਦਿਨ ਮਨਾ ਚੁੱਕੇ ਹੋ ਲਾਈਵ ਆ ਕੇ, ਤੇ ਅੱਜ ਤੁਸੀਂ ਅ, ਜਿਹੜਾ ਹੈ ਧਨਰਾਜ ਗਿਰ ਦਾ ਜਨਮ ਦਿਨ ਮਨਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਜੋ ਇਹ ਡੇਰਾ ਪ੍ਰਾਚੀਨ ਡੇਰਾ,
ਅੱਗੇ ਆ ਜਾਓ।
ਕਿਉਂਕਿ ਇਹ ਜੋ ਡੇਰਾ ਹੈ ਗਿਰੀਆਂ ਦਾ ਡੇਰਾ।
ਇਸ ਡੇਰੇ ਦੀ ਕੁਰਾਲੀ ਤੇ ਹੀ ਨਹੀਂ, ਸਾਰੇ ਏਰੀਏ ਤੇ ਬਹੁਤ ਬੜੀ ਕਿਰਪਾ ਹੈ, ਕਿਉਂਕਿ ਜੋ ਇੱਥੇ ਗੱਦੀ ਨਸ਼ੀਨ ਹੈ ਇੱਕ ਹਜ਼ਾਰ ਅੱਠ ਸ੍ਰੀ ਧਨਰਾਜਗਿਰ ਜੀ ਮਹਾਰਾਜ, ਅੱਜ ਉਹਨਾਂ ਦਾ ਬਰਥਡੇ ਹੈ। ਸਾਡੇ ਤਾਂ ਵੈਸੇ ਤੁਸੀਂ ਕਹਿ ਰਹੇ ਵੀ ਰੋਜ਼ ਹੀ ਕਿਸੇ ਨਾ ਕਿਸੇ ਦਾ ਜਨਮ ਦਿਨ, ਪਰ ਅੱਜ ਜੋ ਸਾਡੇ ਮਨ ਨੂੰ ਖੁਸ਼ੀ ਹੋਈ ਹੈ ਕਿ ਮਹਾਤਮਾ ਜੀ ਦਾ, ਗੁਰੂਆਂ ਦਾ ਜਨਮ ਦਿਨ ਮਨਾਉਣਾ ਸਾਡੇ ਸੁਭਾਗ ਦੇ ਵਿੱਚ ਹੈ। ਅੱਜ ਸਾਨੂੰ ਬਹੁਤ ਖੁਸ਼ੀ ਹੈ ਔਰ ਇੱਦਾਂ ਹੀ ਅਸੀਂ ਮਨਾਉਂਦਾ ਰਹਾਂਗੇ, ਕਿਉਂਕਿ ਜੋ ਜਨਮ ਦਿਨ ਦੇ ਦਿਹਾੜੇ ਹੁੰਦੇ ਆ, ਇਹ ਸਾਲ ਮਾ ਇੱਕੋ ਵਾਰੀ ਆਉਂਦੇ ਆ ਔਰ ਪ੍ਰਮਾਤਮਾ ਇੱਦਾਂ ਹੀ ਉਮਰਾਂ ਲੰਬੀਆਂ ਕਰਦਾ ਰਹੇ। ਇਹਨਾਂ ਗੁਰੂਆਂ ਦੀ, ਪੀਰਾਂ ਦੀਆਂ ਸਾਡੇ ਤੇ ਜੋ ਆਸ਼ੀਰਵਾਦ ਹੈ, ਉਹਨਾਂ ਦੀ ਦਇਆ ਦ੍ਰਿਸ਼ਟੀ ਹੈ, ਇੱਦਾਂ ਹੀ ਬਣੀ ਰਹੇ। ਔਰ ਮੈਂ ਇੰਨਾ ਹੀ ਕਹਿੰਦਾ ਹੋਇਆ, ਧਨਾਜ ਸ੍ਰੀ ਬਾਬਾ ਧਨਾਜ ਸ੍ਰੀ ਮਹਾਰਾਜ ਜੀ ਦਾ ਜਨਮ ਦਿਨ ਬਹੁਤ ਬਹੁਤ ਸਭ ਨੂੰ, ਕੁਰਾਲੀ ਵਾਸੀਆਂ ਨੂੰ ਮੈਂ, ਕਿਉਂਕਿ ਅੱਜ ਜੋ ਸ਼ਾਮ ਨੂੰ ਵੀ ਇੱਥੇ ਚਾਰ ਸਾਢੇ ਚਾਰ ਵਜੇ ਇੱਕ ਕੀਰਤਨ ਦਾ ਔਰ ਹੋਰ ਵੀ ਜੋ ਪ੍ਰੋਗਰਾਮ ਰੱਖਿਆ ਗਿਆ, ਉਹਦੀ ਵੀ ਸਾਰਿਆਂ ਨੂੰ ਇੱਥੇ ਆਉਣ ਦੀ ਅਪੀਲ ਕਰੂੰਗਾ। ਔਰ ਇੰਨਾ ਹੀ ਕਹਿੰਦਾ ਹੋਇਆ, ਜੈਕਾਰਾ ਬਾਬਾ ਜੀ ਦਾ, ਉਹ ਸਾਚੇ ਦਰਬਾਰ ਕੀ ਜੈ।
ਅ, ਧੂਮਧਾਮ ਦੇ ਨਾਲ ਡੇਰਾ ਬਾਬਾ ਗੁਸਾਈਆਂ ਵਾਲੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਜਨਮ ਦਿਨ ਦੀਆਂ ਮੁਬਾਰਕਾਂ ਜ਼ਰੂਰ ਦਿਓ। ਤੇ ਸਾਡੇ ਨਾਲ ਸ਼੍ਰੀ ਰਾਮਲੀਲਾ ਨਾਟਕ ਮੰਚਨ ਦੇ ਜਿਹੜੇ ਆ ਪ੍ਰਧਾਨ ਜੀ ਨੇ, ਗੋਪੀ ਜੀ, ਤੁਸੀਂ ਵੀ ਜਨਮ ਦਿਨ ਮਨਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਸਾਰੇ ਹੀ ਰਾਮਲੀਲਾ ਕਮੇਟੀ ਦੇ ਮੈਂਬਰਸ, ਅਹੁਦੇਦਾਰ ਅ, ਆਏ ਆ ਬਾਬਾ ਜੀ ਦਾ ਜਨਮ ਦਿਨ ਮਨਾਉਣ। ਅ, ਜੋ ਵੀ ਅ, ਜਿਹੜੇ ਧਨਰਾਜਗਿਰੀ ਜੀ ਸਾਡੇ ਮਨ 'ਚ ਹੀ ਜਿਹੜੇ ਅ, ਡੇਰਾ ਬਾਬਾ ਗੋਸਾਈਂ ਵਾਲੇ ਜੀ ਦੇ ਅੱਜ ਬਹੁਤ ਹੀ ਬਹੁਤ ਵਧੀਆ ਪਿਆਰ ਮੁਹੱਬਤ ਦਾ ਇੱਕ ਸੰਕੇਤ ਦਿਆ ਹੈ ਤਾਂ ਹੈਪੀ ਵਰਮਾ ਜੀ ਨੇ ਕਿ ਅੱਜ ਜਿਹੜਾ ਜਨਮ ਦਿਨ ਸੀਗਾ ਬਾਬਾ ਜੀ ਦਾ, ਬਹੁਤ ਹੀ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਜੀ। ਕਿਉਂਕਿ ਅ, ਤੁਹਾਨੂੰ ਇੱਕ ਦੱਸਣਾ ਚਾਹੂੰਗਾ ਕਿ ਬ੍ਰਹਮਾ ਵਿਸ਼ਨੂੰ ਮਹੇਸ਼ ਜਿਹਦੇ ਮਾਤੇ ਸਾਡੇ ਉਰੇ ਮਹੰਤ, ਤਿੰਨ ਮਹੰਤ ਤੇ ਜਿਹੜੇ ਮਤਲਬ ਕਿ ਬਹੁਤ ਹੀ ਬਹੁਤ ਦਿੱਗਜ ਮੰਨੇ ਗਏ ਨੇ। ਇਹ ਜਿਹੜੇ ਬ੍ਰ- ਬ੍ਰਹਮਾ ਜੀ ਸਵਾਮੀ ਜੀ ਰੂਪ ਨੂੰ ਦੇ ਗਏ ਹੋਏ ਆ ਤੇ ਅ, ਬੁੱਧਗਿਰੀ ਬਾਬਾ ਜੀ ਨੂੰ ਵਿਸ਼ਨੂੰ ਜੀ ਦਾ ਰੂਪ ਗਏ ਹੋਏ ਆ ਤੇ ਧਨਰਾਜ ਦੇ ਰੂਪ ਦੇ। ਇਹ ਤਿੰਨ ਤ੍ਰਿਲੋਕੀਨਾਥ ਇੱਕ ਤਰ੍ਹਾਂ ਦੇ ਨਾਲ ਕੁਰਾਲੀ 'ਚ ਬਿਰਾਜਮਾਨ ਹੈ ਕਿ ਇਹਨਾਂ ਹੀ ਕਰਕੇ ਸਾਡੀ ਕੁਰਾਲੀ ਜੀ ਜਿਹੜੀ ਵੀ ਆਪਣੀ ਅ, ਬਣੀ ਹੋਈ ਹੈ, ਬਲਕਿ ਜੋ ਵੀ ਮਤਲਬ ਕਿ ਕੋਈ ਬਲਾ ਹੁੰਦੀ ਹੈ, ਇਹ ਧਨਰਾਜਗਿਰੀ ਜੀ, ਬੁੱਧਗਿਰੀ ਬਾਬਾ ਜੀ, ਸਵਾਮੀ ਜੀ ਆਣ ਨਹੀਂ ਦਿੰਦੇ। ਤੇ ਮੈਂ ਆਹੀ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੂੰਗਾ, ਅੱਜ ਧਨਰਾਜਗਿਰੀ ਜੀ ਦਾ ਜਨਮ ਦਿਨ ਸੀਗਾ, ਉਹਨਾਂ ਦੀ ਬਹੁਤ ਬਹੁਤ ਖੁ- ਅ, ਖੁਸ਼ੀ ਦੇ ਉਪਲਕਸ਼ ਵਿੱਚ ਸਾਰੇ ਉਰੇ ਰਾਮਲੀਲਾ ਕਮੇਟੀ ਦੇ ਮੈਂਬਰਸ ਔਰ ਹੈਪੀ ਚਾਚਾ ਜੀ, ਅ, ਦੀਪੂ ਜੀ, ਕ੍ਰਿਸ਼ ਜੀ, ਪਾਰ- ਅ, ਪਾਰਸ ਜੀ, ਆਪਣਾ ਹਨੀ ਜੀ, ਆਪਣੇ ਪਿੰਕੀ ਅੰਕਲ, ਕਾਕੂ ਵੀ, ਚਰਨਜੀਤ ਚੰਨੀ ਜੀ, ਆਪਣੇ ਸਾਰੇ ਉਰੇ ਪਹੁੰਚੇ ਹੋਏ, ਆਪਣੇ ਵਰਮਾ ਜੀ ਪਹੁੰਚੇ ਹੋਏ ਆ ਤੇ ਮੈਂ- ਜਸਵੀਰ ਜੀ ਪਹੁੰਚੇ ਹੋਏ ਆ ਜੀ ਤੇ ਆਪਣਾ ਬ੍ਰਦਰ ਹੀ ਪਹੁੰਚਿਆ ਹੋਇਆ, ਸਾਡਾ ਛੋਟਾ ਭਰਾ ਵੀ ਪਹੁੰਚਿਆ ਹੋਇਆ ਤੇ ਬਹੁਤ ਹੀ ਬਹੁਤ ਖੁਸ਼ੀ ਦੀ ਦਿਨ ਹੈ ਜੀ। ਮੈਂ ਆਹੀ ਗੱਲ ਕਹੂੰਗਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅ, ਸਾਡੇ ਨਾਲ ਜਗਦੇਵ ਅ, ਪਿੰਕੀ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਅ, ਬੜਾ ਭਾਗਾਂ ਵਾਲਾ ਦਿਨ ਹੈ, ਡੇਰਾ ਬਾਬਾ ਧਨਰਾਜਗਿਰੀ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਵੀਰਾਂ ਨੂੰ ਬਾਬਾ ਧਨਰਾਜਗੀਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਡੇਰਾ ਸਿੱਧ
ਇਸ ਦੇ ਆਸ਼ੀਰਵਾਦ ਨਾਲ ਹੀ ਇਹ ਸ਼ਹਿਰ ਦੀ ਕਾਇਨਾਤ ਚੱਲਦੀ ਹੈ ਤੇ ਐਦਾਂ ਹੀ ਇਹਨਾਂ ਸੰਤਾਂ ਪੁਰਸ਼ਾਂ ਦਾ ਆਸ਼ੀਰਵਾਦ ਸਾਡੇ ਇਲਾਕੇ ਤੇ ਬਣਿਆ ਰਹੇ। ਇੱਕ ਵਾਰ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ, ਵੀਰਾਂ ਨੂੰ, ਭਗਤਾਂ ਨੂੰ ਬਾਬਾ ਧਨਰਾਜ ਗਿਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜੈਕਾਰਾ ਬਾਬਾ ਗੋਸਾਈ ਵਾਲਾ ਜੀ ਦਾ।
ਇੱਕ ਮਿੰਟ ਵੀ ਅ, ਤੇ ਜ਼ਰੂਰ ਜਿਸ ਅ, ਸਾਰੇ ਭਗਤਾਂ ਨੇ ਦੱਸਿਆ ਕਿ ਅੱਜ ਡੇਰਾ ਬਾਬਾ ਗੁਸਾਈਆਂ ਵਾਲਾ ਜੀ ਦਾ ਜਨਮ ਦਿਨ ਹੈ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਅ, ਤੁਸੀਂ ਅ, ਜਨਮ ਦਿਨ ਦੀਆਂ ਮੁਬਾਰਕਾਂ ਜ਼ਰੂਰ ਦਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI.